ਔਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾਲ ਦੇ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਤੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਡੀਐਸਪੀ ਤੰਦਾਰ ਪਹੁੰਚ ਗਿਆ ਉਹਨਾਂ ਦਾ ਜੀ ਆਇਆਂ ਕਰਦਿਆਂ ਹਲੋ ਕਹਿੰਦਾ ਬਾਈ ਕੋਰ ਬੋਲਦਾ ਕਹਿੰਦਾ ਸੰਗਾ ਬੋਲਦਾ ਬਾਈ ਮਹਿਰਾ ਨਹੀਂ ਲੱਗਦਾ ਚਾਨਣ ਨਹੀਂ ਲੱਗਦਾ ਹੈ ਮੈਂ ਕਹਿੰਦਾ ਮੇਲਾ ਕੇਰਾ ਬਹੁਤ ਭਰਿਆ ਠਾਠਾ ਮਾਰਦਾ ਮੇਲੇ ਵਿੱਚ ਕਾਫੀ ਰੌਣਕ ਹੈ ਬਹੁਤ ਵਧੀਆ ਫਿਰ ਉਹ ਤਗੜੇ ਹੋ ਕੇ ਇਹੋ ਜਿਹੇ ਮੇਲੇ ਮਨਾਉਣੇ ਚਾਹੀਦੇ ਆ ਕਿਹੜੇ ਮੇਲੇ ਆ ਨਾ ਬਹੁਤ ਵੱਡੀ ਪੱਧਰ ਤੇ ਮਨਾਇਆ ਮੈਨੂੰ ਲੱਗਦਾ ਪੰਜਾਬ ਦੇ ਅੰਦਰ ਪਹਿਲਾ ਮੇਲਾ ਹੋਣਾ ਐਡਾ ਬੜਾ ਮੇਲਾ ਲੱਗਿਆ ਪੰਜਾਬ ਤੇ ਹਰ ਕੋਨੇ ਤੇ ਗਿਆ ਸਭ ਤੋਂ ਵੱਡਾ ਮੇਲਾ ਪੰਜਾਬ ਦਾ ਤੇ ਆ ਮੇਲਾ ਇੱਥੋਂ ਦਾ ਇੰਨਾ ਲੋਕਾਂ ਨੇ ਬਹੁਤ ਪਿਆਰ ਮੇਰਾ ਇਸ ਪਿੰਡ ਨਾਲ ਮੈਨੂੰ ਬਹੁਤ ਇਨਾ ਕਾਲਾ ਕੀਤੀਆਂ ਬਾਰੋਂ ਕਾਲਾ ਕੀਤੀਆਂ ਸੰਘਾ ਸਾਹਿਬ ਕਿੰਦਨ ਕੋ ਕਿੰਦਨ ਕੋ ਕਰਾਉਣੇ ਮੈਂ ਕਦੀ ਨਹੀਂ ਬਾਲੂ ਨੂ ਇੱਕ ਪੀਨ ਕਰਾਂਗਾ ਬੇਨਤੀ ਤਗੜੇ ਹੋ ਕੇ ਮੇਰਾ ਇੱਕ ਮਿੱਤਰ ਪਿਆਰਾ ਹੈ ਧੀਰਾ ਧੀਰਾ ਗੱਲ ਉਹਦੀ ਪੰਜਾਬੀ ਫਿਲਮ ਆਉਣ ਲੱਗੀ ਆ ਬੀਬੇ ਬੀਬੇ ਫਸ ਗਈ ਠੀਕ ਆ ਨਾ ਬੀਬੀ ਕੀ ਕਰਦੀ ਆ ਹੈ ਆ ਪੰਜਾਬੀ ਫਿਲਮ ਆਉਣਿਆ ਧੀਰੇ ਦੀ ਪੰਜਾਬੀ ਸੋਰੇ ਦਿਨਾਂ ਨੂੰ ਲੱਗ ਜਾਣੀ ਆ ਤਗੜੇ ਹੋ ਕੇ ਬੇਰੋ ਮਾਂ ਤਾਂ ਨੂੰ ਇੱਕ ਹੋਰ ਅਪੀਲ ਕਰਨੀ ਆ ਆਪਾਂ ਨੇ ਆਪਣੇ ਮਾਂ ਪਿਤਾ ਦੀ ਸੇਵਾ ਕਰਿਆ ਕਰੋ ਦੇਖੋ ਮਾਂ ਦਾ ਗੱਡਾ ਤਗੜਾ ਜਿਹੜਾ ਹੁੰਦਾ ਤਰੋ ਬੱਚੇ ਨੂੰ ਜਨਮ ਦਿੰਦੀ ਐ ਤੇ ਮਾਂ ਉਸ ਟਾਈਮ ਤੇ ਕਿੰਨੇ ਦਾ ਪੈਂਦੀ ਐ ਤੇ ਪੁੱਤ ਨੂੰ ਸੁੱਕੇ ਦਾ ਪਾਉਂਦੀ ਐ ਤੇਰਾ ਮਾਂ ਦੀ ਸੇਵਾ ਕਰਿਆ ਕਰੋ ਕਿੰਨੀ ਹੋਵੇ ਜਾਰ ਹੈ ਉਹ ਸਭ ਤੋਂ ਜ਼ਾਰ ਹੁੰਦਾ ਪਿਤਾ ਆਪਣਾ ਵੀਰੋ ਮੈਦਾਨੂ ਦਾ ਪਿਤਾ ਜ਼ਾਰ ਹੁੰਦਾ ਠੀਕ ਹੈ ਨਾ ਪਿਤਾ ਦੀ ਜ਼ਾਰੀ ਬਹੁਤ ਵੱਡੀ ਹੁੰਦੀ ਹੈ ਤੇ ਵੀਰੋ ਮਾਂ ਪਤਾ ਕੀ ਕਰਦੀ ਬੱਚੇ ਨੂੰ ਬੱਚਾ ਬਾਹਰ ਬੈਠਾ ਹੋਵੇ ਅਮਰੀਕਾ ਯੂਕੇ ਤੇ ਮਾਂ ਪਤਾ ਕੀ ਪੁੱਛਦੀ ਆ ਪੁੱਤ ਰੋਟੀ ਖਾ ਲਈ ਆ ਤੇ ਨਹੀਂ ਖਾ ਲਈ ਵੇਖੋ ਮਾਂ ਆਪਣੇ ਪੁੱਤ ਨੂੰ ਰੋਟੀ ਪੋਤੀ ਖਾ ਲਈ ਆ ਤੇ ਨਹੀਂ ਖਾ ਲਈ ਕਿਹੜੀ ਤਾਂ ਪਤਨੀ ਪਤਾ ਕੀ ਪੁੱਛਦੀ ਆ ਕਿੰਨੇ ਡਾਲਰ ਬਣੇ ਅੱਜ ਕਿੰਨੇ ਡਾਲਰ ਬਣੇ ਤੇਰੇ ਪੁੱਤ ਮਾਂ ਨੇ ਕਰੀ ਡਾਲਰ ਨਹੀਂ ਪੁੱਛੇ ਨਾ ਪਿਤਾ ਨੇ ਪੁੱਛਿਆ ਤੇ ਨਾ ਮਾਂ ਨੇ ਡਾਲਰ ਪੁੱਛਿਆ ਇੱਕ ਮਾਂ ਕਰੀ ਉਹਨੇ ਰੋਟੀ ਪੁੱਛ ਲਈ ਆ ਪੁੱਤ ਤਰ ਸੌ ਗਿਆ ਤੇ ਨਹੀਂ ਸੌ ਗਿਆ ਫੇਰ ਉਹ ਮਾਂ ਦਾ ਗੁਣ ਨਾ ਭੁੱਲਿਓ ਬਾਕੀ ਤਰੀ ਸਾਰਾ ਕੁਝ ਭੁੱਲ ਜਾਓ ਘਰ ਦੀ ਭੁੱਲ ਜਾਓ ਮਾਂ ਦੀ ਸੇਵਾ ਕਰਨੀ ਨਾ ਭੁੱਲਿਓ ਮੈਂ ਤਾਂ ਉਹ ਵਾਜਣਾ ਕਮਾਂਗਾ ਤੇਨੇ ਉੱਠ ਕੇ ਮਾਂ ਦਾ ਪਤਾ ਕੀ ਕਰਿਆ ਕਰ ਆਈ ਦੱਬੂ ਕਰਾ ਕਰੋ ਮਾਤਾ ਆਈ ਦੱਬੂ ਕਰਾ ਕਰੋ ਪਤਾ ਗੱਲ ਕੀ ਤਗੜੇ ਹੋ ਗਿਆ ਮੈਂ ਤੁਹਾਨੂੰ ਕਮਾਂਗਾ ਜ਼ਿੰਦਗੀ ਤੇ ਬਾਰ ਬਾਰ ਲਿਉਣਾ ਤੇ ਤੇਰੇ ਆਪਾਂ ਜ਼ਿੰਦਗੀ ਚ ਆਉਣਾ ਬਾਰ ਬਾਰ ਨੇ ਪਤਾ ਨਹੀਂ ਕਿਦਨ ਗੁੱਗੂ ਵੱਜ ਜਾਣਾ ਆਪਾਂ ਰੱਬ ਨੂੰ ਪਿਆਰੇ ਹੋ ਜਾਣਾ ਫੇਰ ਉਹ ਵਧੀਆ ਆਪਾਂ ਨੂੰ ਜਾਂਦਾ ਸਾੜ ਕੇ ਜਾਣੀ ਚਾਹੀਦੀ ਅੱਜ ਤੇ ਧਰਤੀ ਤੇ ਵਧੀਆ ਕੰਮ ਕਰਨੇ ਚਾਹੀਦੇ ਆ ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਾਂਗਾ ਫੇਰੋਂ ਨਸੇ ਨਾ ਕਰਿਓ ਨਸ਼ਾ ਜਿੰਦਗੀ ਦਾ ਕੋ ਰਹਿ ਆਪਣੀ ਜਿੰਦਗੀ ਦਾ ਨਸ਼ਾ ਕਰਨਾ ਬਾਈਕਾਟ ਕਰੋ ਨਸ਼ੇ ਦਾ ਮੈਂ ਤੁਹਾਨੂੰ ਬੇਨਤੀ ਕਰਾਂਗਾ ਜਿੰਦਗੀ ਦੀ ਵਿੱਚ ਵਧੀਆ ਕੰਮ ਕਰੋ ਤੇ ਵਧੀਆ ਆਪਣਾ ਮਾਨਦਾਨ ਕਰੋ ਦੇਖੋ ਤੁਹਾਡੇ ਵਿੱਚੋਂ ਮੈਂ ਤੁਹਾਨੂੰ ਘਰੇ ਕੁੜੀ ਐਸੇ ਜੰਗਵੀਰ ਬੈਠੇ ਆ ਨਾ ਤੁਹਾਡੇ ਵਿੱਚੋਂ ਭਰਾਈ ਕਰਿਆ ਕਰੋ ਸਾਡੇ ਤੋਂ ਐਸਪੀ ਬਣਨੇ ਆ ਤੁਹਾਡੇ ਤੋਂ ਡਿਪਟੀ ਪੈਦਾ ਹੋਣੇ ਆ ਤੁਹਾਡੇ ਤੋਂ ਮੁੱਖ ਮੰਤਰੀ ਪੈਦਾ ਹੋਣਾ ਹਿੰਦ ਰੱਖਿਆ ਕਰੋ ਤਗੜੇ ਹੋ ਕੇ ਤੁਹਾਡੇ ਤੋਂ ਸਾਰਾ ਕੁਝ ਪੈਦਾ ਹੋਣਾ ਵੀਰੋ ਹਾਲਾ ਜੇ ਉਹ ਮੰਤਰੀ ਬਣ ਗਿਆ ਆ ਉਹ ਸંત્રી ਬਣ ਗਿਆ ਉਹ ਤੁਹਾਡੀ ਮਿਹਰਬਾਨੀ ਕਰਕੇ ਸਾਰਾ ਕੁਝ ਬਣਦਾ ਵੀਰੋ ਤਗੜੇ ਹੋ ਕੇ ਤੂੰ ਹਿੰਮਤ ਮਾਰਿਆ ਕਰੋ ਤੁਹਾਡੇ ਤੋਂ ਸਾਰਾ ਕੁਝ ਬਣਨਾ ਵੀਰੋ ਜੇ ਤੂੰ ਜੰਗ ਬੈਠੇ ਆ ਹਿੰਮਤ ਰੱਖਿਆ ਕਰੋ ਲੋਕਾਂ ਦੀ ਸੇਵਾ ਕਰਿਆ ਕਰੋ ਦਿਨ ਰਾਤ ਕਿੰਨੀ ਤਰੀ ਸੇਵਾ ਕਰੂੰਗਾ ਲੋਕਾਂ ਦੇ ਕੰਮ ਕਰਾਓ ਦਿਨ ਰਾਤ ਤੇ ਤੁਹਾਡੇ ਵਿੱਚੋਂ ਚੇਅਰਮੈਨ ਪੈਦਾ ਹੋਣਗੇ ਤੁਹਾਡੇ ਤੋਂ ਜੱਜ ਪੈਦਾ ਹੋਣਗੇ ਦੇਖੋ ਪਿੱਛੇ ਜੱਜ ਬਣੀਆਂ ਕੁੜੀਆਂ ਆਪਣੇ ਮਾਤੇ 'ਚ ਬਣਿਆ ਉਹਨਾ ਮਿਹਨਤ ਕੀਤੀ ਆ ਕਰੋ ਮਹਿੰਦਗੀਤੀਆ ਤੋ ਜੱਜ ਬਣ ਕੇ ਉੱਪਰ ਕੇ ਸਾਹਮਣੇ ਆਈਆਂ ਵੀਰੋ ਮੈਂ ਤੁਹਾਨੂੰ ਕਹਾਂਗਾ ਤਗੜੇ ਹੋ ਕੇ ਕੰਮ ਕਰਾ ਕਰੋ ਭਾਈਚਾਰਾ ਬਣਾਗੇ ਰੱਖੋ ਸਭ ਤੋਂ ਵੱਡਾ ਭਾਈਚਾਰਾ ਆਪਾਂ ਨੂੰ ਬਹੁਤ ਜ਼ਰੂਰੀ ਆ ਝਗੜਿਆ ਨਾ ਕਰੋ ਪਤਾ ਨਹੀਂ ਆਪਾਂ ਉਸ ਮੋੜ ਤੇ ਮਿਲਣਾ ਤੇ ਨਹੀਂ ਮਿਲਣਾ ਪਤਾ ਨਹੀਂ ਕੀ ਹੋ ਜਾਣਾ ਨਾ ਰੁੱਸਿਆ ਨਾ ਕਰੋ ਭਾਈ ਰੁੱਸਿਆ ਨਾ ਕਰੋ ਠੀਕ ਆ ਨਾ ਮੈਂ ਤੁਹਾਨੂੰ ਜ਼ਰੂਰ ਇੱਕ ਦੋ ਤਿੰਨ ਮੇਰੇ ਟੱਪੇ ਆ ਮੈਂ ਤੁਹਾਨੂੰ ਦੱਸਣਾ ਜੋਦਾ ਕਿੰਨ ਕਹੋ ਕਿੰਨ ਕਹੋ ਕਿੰਨ ਕਹੋ ਕਿੰਨ ਕਹੋ ਬਾਹੂ ਪਿੰਡ ਦੇ ਬਾਣੇ ਪਿੰਡ ਦੇ ਬਾਣੇ ਪਿੰਡ ਦੇ ਬਾਣੇ ਕੁਛ ਨਹੀਂ ਆਉਣਾ ਬਾਹੂ ਪੰਜਾਬੀ ਸੂਟ ਪਾ ਕੇ ਆਉਣਾ ਬਾਹੂ ਕੁਛ ਨਹੀਂ ਕਰਨਾ ਕੁਛ ਨਹੀਂ ਕਰਨਾ ਉਹ ਕਹਿੰਦੀ ਸੰਗਾ ਸਾਹਿਬ ਪੰਜਾਬੀ ਸੂਟ ਤੇ ਮੈਨੂੰ ਕਈਆਂ ਨੇ ਪੁੱਛਿਆ ਪੱਤਰਕਾਰਾਂ ਨੇ ਸੰਗਾ ਸਾਹਿਬ ਪਿੰਡ ਦਾ ਕਾਰਨ ਕੀ ਆ ਮੈਂ ਦੇਖੋ ਪਿੰਡ ਪਾਣੀ ਆਈ ਆ ਬੱਚਿਆਂ ਨੂੰ ਆਪਣੇ ਜੰਗ ਮੁੰਡਿਆਂ ਨੂੰ ਕਿਰੇ ਬੀਬੀਆਂ ਨੂੰ ਪਿੰਡ ਪਾਣੀ ਨਹੀਂ ਆਈ ਬਾਹੂ ਮੈਂ ਤੁਹਾਨੂੰ ਵਾਅਦਾ ਨਾ ਕਰਾਂਗਾ ਠੀਕ ਹੈ ਨਾ ਪਿੰਡ ਪਾਉਂਦੇ ਆ ਚਲੋ ਸਾਡਾ ਰੂਲ ਹੈ ਕੋਈ ਪਿੰਡ ਵਾਲੇ ਕੋਈ ਨਿੱਕਰ ਵਾਲੇ ਸਾਰਾ ਕੋ ਚਲਦਾ ਉਹ ਤਰਾ ਚਲਦਾ ਪੰਜਾਬੀ ਸੂਟ ਆ ਮਿੱਤਰੋ ਪੰਜਾਬੀ ਸੂਟ ਜੀ ਵਧੀਆ ਲੱਗਦਾ ਹੈ ਲੱਗਦਿਆ ਨਾ ਪੰਜਾਬੀ ਸੂਟ ਜੀ ਵਧੀਆ ਸਾਰੇ ਤੇ ਤਗੜੇ ਹੋ ਗਏ ਵੀਰ ਉਹਨੇ ਕਿਹਾ ਬਾਹੂ ਕੀ ਕਰਨਗੀ ਮੈਂ ਜੋ ਕਰਾਂਗੀ ਬਾਹੂ ਜੋ ਕਰਨਗੇ ਓਹੋ ਹੋਉ ਕਹਿੰਦੇ ਸੰਘਾ ਸਾਹਿਬ ਰੇਤਾ ਦਾ ਠੇਕਾ ਲੈ ਦੇ ਮੈਂ ਬਾਹੂ ਸਾਡਾ ਰਾਜ ਆ ਗਿਆ ਨਾ ਤੇ ਤੈਨੂੰ ਰੇਤਾ ਦਾ ਠੇਕਾ ਲੈ ਲਾਂਗੇ ਉਹ ਮੁੜ ਕੇ ਰੇਤਾ ਕੱਲ ਕੋਸ ਆਇਆ ਨਾ ਤੇ ਸਾਰਾ ਕੋ ਦਾਹੇ ਦੀ ਗੁੱਡੀਆਂ ਨੂੰ ਉੱਡ ਗਿਆ ਕੱਖ ਨਾਲ ਲੱਪਾ ਬਾਦ ਚ ਮੇਰੇ ਤਗੜੇ ਹੋ ਗਏ ਮੈਂ ਤੁਹਾਨੂੰ ਕਹਾਂਗਾ ਕਿਰੇ ਬਾਹਰ ਵੀਰ ਬੈਠਿਆ ਨਾ ਚੁੱਕੇ ਅਮਰੀਕਾ ਚ ਉਹਨਾਂ ਪਤਾ ਕੀ ਕੀਤਾ ਟਰਾਲਿਆਂ ਦੇ ਉੱਤੇ ਟਰਾਲਿਆਂ ਦੇ ਦੇਖਾ ਕਭੀ ਨਹੀਂ ਬਾਹੂ ਕਭੀ ਨਹੀਂ ਬਾਹੂ ਕਭੀ ਨਹੀਂ ਬਾਹੂ ਉਥੇ ਬਾਹਰ ਚੁੱਕੇ ਟਰਾਲਿਆਂ ਚ ਉਹਨਾਂ ਨੇ ਕਿਹਾ ਕਿਤਨ ਘੋ ਕਿਤਨੇ ਘਾਵਤ ਨਹੀਂ ਕੰਭਾਂ ਕਭੀ ਨਹੀਂ ਬਾਹੂ ਕਭੀ ਨਹੀਂ ਬਾਹੂ ਮੇਰੇ ਤਗੜੇ ਹੋ ਗਏ ਹਿੰਮਤ ਮਾਰਿਆ ਕਰੋ ਚੰਗੇ ਆਪਣੇ ਮਾਪਿਤਾ ਦੀ ਸੇਵਾ ਕਰਿਆ ਕਰੋ ਮੈਂ ਤੁਹਾਨੂੰ ਇਹੋ ਅਪੀਲ ਕਰਦਾ ਮਾਪੇ ਪਿਤਾ ਨਹੀਂ ਲੱਪਣੇ ਫਿਰੋ ਨਾਮ ਆਪਣਾ ਪਿਤਾ ਲੱਭਦਾ ਸੇਵਾ ਕਰੋ ਤਗੜੇ ਹੋਗੇ ਤੁਨ ਗੁਰਦਰਾ ਭੁੱਲ ਜਾ ਕੋਈ ਗੱਲ ਨਹੀਂ ਤੇ ਆਪਣੇ ਮਾਪੇ ਦੇ ਤਰਕੇ ਉੱਠ ਕੇ ਚਰਨੇ ਹੱਥ-ਘੋਡੇ ਲਾਇਆ ਕਰੋ ਇਹ ਹੋਰ ਨਾ ਤੁਹਾਡੇ ਨਾਲ ਜਾਣਾ ਬਾਕੀ ਕੁਛ ਨਹੀਂ ਜਾਣਾ ਬਾਕੀ ਇੱਥੇ ਕੁਕੂ ਬਾਜਣਾ ਬੱਸ ਅੱਲਾ ਦੇ ਅੱਲਾ ਨੂੰ ਪਿਆਰੇ ਹੋਏ ਨਾ ਸਾਰਿਆਂ ਨੂੰ ਤਗੜੇ ਹੋਗੇ ਹਿੰਮਤ ਰੱਖਿਆ ਕਰੋ ਬਹੁਤ ਵਧੀਆ ਮੇਲਾ ਲੱਗਾ ਆ ਆ ਮੇਲੇ ਦੀ ਰੌਣਕ ਅੱਜ ਮੈਨੂੰ ਲੱਗਦਾ ਸਾਰੇ ਜੂ ਕੇ ਅਮਰੀਕਾ ਚ ਪੂਰੀ ਧੰਗ ਪਈਣੀ ਹੋਣੀ ਆ ਉਹ ਤਾਂ ਕਹਿੰਦੇ ਆ ਨੇ ਸੰਗੇ ਨ ਕਰਾਤੀ ਕੀਰਤਨ ਗਾਓ ਕੀਰਤਨ ਗਾ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਠੀਕ ਆ ਨਾ ਬੜੇ ਤਗੜੇ ਹੋ ਗਿਆ ਤਰੀ ਹੰਤ ਰੱਖਿਆ ਕਰੋ ਇਹ ਜੂੜ ਨਸੇ ਤੋਂ ਦੂਰ ਰਹਿਣਾ ਵੀਰੋ ਨਸਾ ਨਾ ਕਰਿਓ ਦੇਖੋ ਜਿੰਦਗੀ ਰੱਬ ਨੇ ਕੇਰੀ ਆਪਾਂ ਨੂੰ ਦੇਣੀ ਆ ਨਸਾ ਨਾ ਕਰਿਓ ਨਾਮ ਜਪਿਆ ਕਰੋ ਰੱਬ ਦਾ ਨਾਮ ਜਪਕੋ ਉਹੋ ਦੋਸਾ ਪਾਇਆ ਸਾਥ ਆਪਣੇ ਜਾਣਾ ਕਰੀ ਗਲਤੀ ਨਾ ਕਰਿਓ ਵੀਰੋ ਗਲਤੀ ਕਰਨ ਲੱਗਿਆ ਪਤਾ ਨਹੀਂ ਹੁੰਦਾ ਹੋ ਜਾਂਦੀ ਆ ਬੰਦੇ ਕੋਲ ਤਾਨੂੰ ਪਤਾ ਗਲਤੀਆਂ ਦਾ ਹਰ ਕੋਈ ਬੰਦਾ ਮਿੱਟੀ ਦਾ ਪੁੱਤਲਾ ਆ ਤੇ ਗਲਤੀ ਵਾਰ-ਵਾਰ ਤੇ ਗਲਤੀ ਹੋ ਜਾਂਦੀ ਆ ਤੇ ਤਗੜੇ ਹੋਗੇ ਵੀਰੋ ਕਰੋ ਮੈਂ ਧੰਨਵਾਦ ਕਰਦਾ ਇੱਥੋਂ ਦੇ ਘਰੇ ਚੂਕੇ ਵਾਲੇ ਕੋ ਅਮਰੀਕਾ ਵਾਲੇ ਇੱਥੇ ਮੇਲਾ ਮਨਾਉਂਦੇ ਆ ਬੜਾ ਤਗੜੇ ਮੈਨੂੰ ਹਰ ਸਾਲ ਬਾਦੋ ਯਾਦ ਕਰਦੇ ਆ ਕਹਿੰਦੇ ਸੰਗਾ ਸਾ ਮੇਲੇ ਤੇ ਜ਼ਰੂਰ ਆਉਣਾ ਵੀਰੋ ਮੈਂ ਤੁਹਾਨੂੰ ਇੱਕ ਗਵਾ ਮੈਂ ਤੁਹਾਨੂੰ ਖੁਸ਼ ਕਰਦਾ ਜਨਤਾ ਨੂੰ ਪਿੱਛੇ ਮੇਰੇ 7 ਸਾਲ ਦਾ ਮੇਰਾ ਬੇਟਾ ਪੂਰਾ ਹੋ ਗਿਆ 7 ਸਾਲ ਦਾ ਬੇਟਾ ਮੇਰਾ ਪੂਰਾ ਹੋ ਗਿਆ ਤੇ ਘਰ ਦੀ ਮੇਰੀ ਨੂੰ ਕੈਂਸਰ ਆ। ਉਹਨਾਂ ਨੂੰ ਕੈਂਸਰ ਆ। ਗੁਰੂ ਰਾਮ ਦਾ ਹਸਪਤਾਲ ਚੋਂ ਕੀਮੋ ਲੈ ਲਿਆ ਉਹਨਾਂ ਨੂੰ। ਫਿਰ ਮੈਂ ਤੁਹਾਨੂੰ ਖੁਸ਼ ਕਰਦਾ ਮੈਨੂੰ ਇੱਕ ਦਿਨ ਪੱਤਰ ਮਿਲ ਪਿਆ ਚੰਡੀਗੜ੍ਹ। ਕਹਿੰਦਾ ਸੰਗਾ ਸਾਹਿਬ ਕੀ ਹਾਲ ਕਰਦਾ? ਮੈਂ ਹਾਂ ਘਰ ਨੂੰ ਛੱਡ ਕੇ ਬਾਕੀ ਸਭ ਕੁਝ ਠੀਕ ਹੈ। ਬੇਰੋ ਮੈਂ ਆਪਣੇ ਦਿਲ ਤੇ ਨਹੀਂ ਲਈ, ਮਨ ਤੇ ਨਹੀਂ ਲਈ। ਮੈਂ ਹਾਂ ਰੱਖੋ ਜ਼ਿੰਦਗੀ ਦੇ ਵਿੱਚ ਵਾਰ-ਵਾਰ ਨਹੀਂ ਆਉਣਾ। ਇੱਕ ਦਿਨ ਕੋਕੂ ਸੰਗਾ ਬਚਨਾ ਬਚਨਾ ਠੀਕ ਆਣਾ ਤੇ ਮੈਂ ਫਿਰ ਜਨਤਾ ਨੂੰ ਖੁਸ਼ ਕਰਦਾ ਆ ਹਰ ਥਾਂ ਤੇ ਮੈਂ ਪੰਜਾਬ ਦੇ ਅੰਦਰ ਬਹੁਤ ਮੇਲੇ ਲਾਏ ਆ ਮੈਂ ਘਟੋ ਘਟ 70 ਮੇਲੇ ਮੈਂ ਪੰਜਾਬ ਦੇ ਅੰਦਰ ਮੇਲੇ ਲਾਏ ਆ ਮੈਨੂੰ ਲੋਕ ਬਹੁਤ ਪਿਆਰ ਦਿੰਦੇ ਆ ਪਿੱਛੇ ਮੈਨੂੰ ਉਹਨਾਂ ਨੇ ਬਾਹਰ ਆਉਣੇ ਸੱਦਿਆ ਹੈ ਅਮਰੀਕਾ 'ਚ ਮੇਰੇ ਕੋਲ ਪਾਸਪੋਰਟ 'ਚ ਖਰਾਬੀ ਪੈ ਗਈ ਆ ਉਹ ਕਈ ਕਹਿੰਦੇ ਸੰਗਾ ਸਾਹਿਬ ਪਾਸਪੋਰਟ ਖਰਾਬੀ ਪੈ ਗਈ ਤੇ ਚੈਨ ਟੁੱਟ ਗਈ ਆ ਹੈ ਤੇ ਪਤਾ ਨਹੀਂ ਚਲੋ ਪਾਸਪੋਰਟ ਠੀਕ ਹੋ ਜਾਊਗਾ ਤਰਾ ਪਾਪਾ ਠੀਕ ਹੋ ਗਿਆ ਫਿਰ ਮੈਂ ਜ਼ਰੂਰ ਅਮਰੀਕਾ ਯੂਕੇ ਮੈਂ ਜ਼ਰੂਰ ਜਾਵਾਂਗਾ ਮੇਰੇ ਨਾਲ ਬਹੁਤ ਪਿਆਰ ਕਰਦੇ ਆ ਯਾ ਯੂਕੇ ਵਾਲੇ ਅਮਰੀਕਾ ਵਾਲੇ ਬਹੁਤ ਪਿਆਰ ਕਰਦੇ ਮੈਂ ਉੱਥੇ ਜ਼ਰੂਰ ਜਾਵਾਂਗਾ ਤਗਰੇ ਉਤਰਾ ਮੇਰੇ ਮਿੱਤਰ ਪਿਆਰਾ ਧੁੰਨ ਸਾਹਿਬ ਯਾ ਖੇਮ ਕਾੜਨ ਤੋਂ ਸਰਮਨ ਸਿੰਘ ਧੁੰਨ ਉਹਨਾਂ ਨੇ ਜ਼ਰੂਰ ਆਉਣਾ ਹੈ ਇੱਥੇ ਮੈਨੂੰ ਕਹਿੰਦੇ ਸੰਗਾ ਸਾ ਮੈਨੂੰ ਚੰਡੀਗੜ੍ਹ ਜਾਣਾ ਪੈ ਗਿਆ ਤੇ ਮੈਂ ਧੁੰਨ ਸਾਹਿਬ ਜੇ ਆਏ ਉਹਨਾਂ ਮੇਲੇ ਧੁੰਨ ਸਾਹ ਪਿੰਡ ਨਹੀਂ ਪਉਂਦੇ ਕਹਿੰਦੇ ਸੰਗਾ ਦਾ ਪਜਾਮਾ ਕੁਰਤਾ ਪਾ ਕੇ ਆਵਾਂਗਾ ਜ਼ਰੂਰ ਆਇਆ ਤੇ ਠੀਕ ਆ ਨਾ ਤਗੜੇ ਹੋਗੇ ਬੇਰਾ ਜਿੰਦੇ ਰਹੋ ਹੱਸਦੇ ਰਹੋ ਰੁੱਸਿਆ ਨਾ ਕਰੋ ਜ਼ਿੰਦਗੀ ਦੇ ਵਾਰ ਵਾਰ ਨਹੀਂ ਆਉਣਾ ਮੈਂ ਤੁਹਾਨੂੰ ਕਹਾਂਗਾ ਖੁਸ਼ ਰਹੋ ਕਿੰਨਾ ਖੁਸ਼ ਰਹਿੰਦਾ ਖੁਸ਼ ਰਹਿਣੀ ਇੱਕ ਖਰਾਗਾ ਦਿਲ ਦੀ ਹੱਸਿਆ ਕਰੋ ਕਿੰਨਾ ਹੱਸਿਆ ਜਾਂਦਾ ਆ ਆ ਖਰਾਗਾ ਮਨ ਦੀ ਖਰਾਗਾ ਤੁਹਾਡੀ ਠੀਕ ਹੈ ਨਾ ਇਹੋ ਖਰਾਗਾ ਆਪਣੇ ਕੰਮ ਆਉਣਾ ਬਾਕੀ ਕੋਈ ਚੀਜ਼ ਕੰਮ ਨਹੀਂ ਆਉਣੀ ਵੀਰੋ ਮੈਂ ਤੁਹਾਨੂੰ ਤਗੜੇ ਹੋਗੇ ਕਹਾਂ ਦੋਏ ਕਿ ਦਿਨ ਗਾਓ ਕਿ ਦਿਨ ਗਾਓ ਕਿ ਦਿਨ ਗਾਓ ਕਿ ਦਿਨ ਗਾਓ ਬਹੁ ਵੀਡੀਓਰੀਆ ਲਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ ਮਿਲਦੇ ਆਂ ਨੈਕਸਟ ਵੀਡੀਓ ਤੇ ਦੇਖੋ ਹੋਰ ਨਵਾਂ ਲਾਈਵ ਸ਼ੋਅ ਨਵਾਂ Song ਲੈ ਕੇ